ਸੱਚੀ ਇਹ ਵੀਡੀਓ ਦੇਖ ਕੇ ਮਨ ਭਾਵੁਕ ਹੋ ਗਿਆ। ਇਹ ਵੀਡੀਓ ਇੱਕ ਦਿਲ ਨੂੰ ਛੂਹ ਲੈਣ ਵਾਲੀ ਘਟਨਾ ਦਿਖਾਉਂਦੀ ਹੈ। ਇਸ ਵਿੱਚ ਪਾਕਿਸਤਾਨ ਦਾ ਇੱਕ ਬੱਚਾ ਜੋ ਫੁੱਟਪਾਥ ਤੇ ਪੁਦੀਨਾ ਵੇਚ ਰਿਹਾ ਸੀ, ਸਿਖਰ ਦੁਪਹਿਰ ਵਿੱਚ ਥੱਕਾ ਹੋਇਆ ਸੋ ਗਿਆ। ਇੱਕ ਵਿਅਕਤੀ ਨੇ ਉਸ ਪਿਆਰੇ ਬੱਚੇ ਨੂੰ ਉਠਾ ਕੇ ਉਸ ਦੀ ਮਦਦ ਕੀਤੀ। ਇਹ ਵੀਡੀਓ ਬੱਚੇ ਦੀ ਮਿਹਨਤ ਅਤੇ ਮਜਬੂਰੀ ਦੇ ਨਾਲ-ਨਾਲ ਸਮਾਜ ਦੇ ਨਰਮਦਿਲੀ ਨੂੰ ਵੀ ਦਰਸਾਉਂਦੀ ਹੈ। ਇਹ ਵੀਡੀਓ ਸਾਨੂੰ ਸਿਖਾਉਂਦੀ ਹੈ ਕਿ ਹਾਲਾਤ ਚਾਹੇ ਜਿਵੇਂ ਦੇ ਮਰਜ਼ੀ ਹੋਣ, ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਸਾਨੂੰ ਐਸੇ ਬੱਚਿਆਂ ਕੋਲੋਂ ਕੁਝ ਨਾ ਕੁਝ ਖਰੀਦ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਵੀਡੀਓ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਬੱਚਾ ਕਿੰਨਾ ਮਜਬੂਰ ਅਤੇ ਘਰ ਦੇ ਹਾਲਾਤਾਂ ਤੋਂ ਦੁਖੀ ਹੋਵੇਗਾ। ਸ਼ਾਇਦ ਮਾਂ-ਬਾਪ ਨਾ ਹੋਣ ਕਰਕੇ ਬੱਚੇ ਨੂੰ ਇੰਨੀ ਦੁਪਹਿਰ ਵਿੱਚ ਕੰਮ ਕਰਨਾ ਪੈ ਰਿਹਾ ਹੈ। ਇਸ ਤਰ੍ਹਾਂ ਦੇ ਬੱਚੇ ਵੱਡੇ ਹੋ ਕੇ ਆਪਣੇ ਹਾਲਾਤਾਂ ਨਾਲ ਲੜ ਕੇ ਸਮਾਜ ਵਿੱਚ ਇੱਕ ਆਪਣੀ ਵੱਖਰੀ ਪਛਾਣ ਬਣਾ ਜਾਂਦੇ ਹਨ। ਸੋ ਦੋਸਤੋ, ਇਸ ਵੀਡੀਓ ਬਾਰੇ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।